ਭਾਈ ਉਹਨਾਂ ਨੂੰ Bikram Singh Majithia ਦੇ ਜਿਹੜੇ ਨਾਲ ਕੈਦੀ ਨੇ, ਉਹਨਾਂ ਨੂੰ ਮੌਤ ਦੀ ਸਜ਼ਾ ਸੁਣਾਈ ਹੋਈ ਹੈ। ਇੱਕ ਦੇ ਉੱਤੇ ਪੌਸਕੋ ਧਾਰਾ ਲੱਗੀ ਹੈ, ਜਿਹੜੀ ਕਿ ਬੱਚਿਆਂ ਦਾ ਸ਼ੋਸ਼ਣ ਕਰਨਾ ਔਰ ਦੂਜੇ ਪਾਸੇ ਬੱਚਿਆਂ ਨੂੰ ਕਤਲ ਕਰ ਦੇਣਾ। ਇੱਕ ਬੰਦੇ ਨੇ ਤਾਂ ਕਈ ਸਾਰੇ ਬੱਚੇ ਮਾਰ ਦਿੱਤੇ ਨੇ ਔਰ ਦੂਜੇ ਤੇ ਵੀ ਪੌਸਕੋ ਲੱਗੀ ਹੋਈ ਹੈ, ਜਿਹੜੀ ਫਾਂਸੀ ਦੇ ਤਖਤੇ ਤੱਕ ਲੈ ਕੇ ਜਾਂਦੀ ਹੈ। ਤਾਂ ਹੁਣ Bikram Singh Majithia ਦੇ ਨਾਲ ਬੀਤੀ ਰਾਤ ਜੇਲ੍ਹ ਦੇ ਅੰਦਰ ਕੀ ਹੋਇਆ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਉਹਨਾਂ ਦੇ ਵਕੀਲ ਨੇ ਅਰਸ਼ਦੀਪ ਕਲੇਰ, ਜਿਹੜੇ ਕਿ ਭਾਈ ਲੰਮੇ ਸਮੇਂ ਤੋਂ ਉਹਦਾ ਜਿਹੜਾ ਕਿ ਪ੍ਰਚਾਰ ਵੀ ਕਰਦੇ ਆ ਰਹੇ ਸੀ, ਕਿਉਂਕਿ ਉਹਦੇ ਉਹ ਮੇਨ ਮੁੱਖ ਬੁਲਾਰੇ ਵੀ ਨੇ। ਜਿਹੜੇ ਅਰਸ਼ਦੀਪ ਕਲੇਰ ਉਹਨਾਂ ਦੇ ਵਕੀਲ ਨੇ, ਉਹ Bikram Singh Majithia ਦੇ
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਮਜੀਠੀਏ ਨੂੰ ਜੇਲ੍ਹ ਦੇ ਵਿੱਚ ਪਈ ਏ ਪ੍ਰਿਜ਼ਨਰਸ ਕੋਲੋਂ ਕੁੱਟ। ਇੱਥੇ ਮਜੀਠੀਆ ਪਹਿਲਾਂ ਹੀ ਬਹੁਤ ਡਰਦਾ ਪਿਆ ਸੀ ਕਿ ਮੈਨੂੰ ਇਹੋ ਜਿਹੇ ਪ੍ਰਿਜ਼ਨਰਸ ਦੇ ਨਾਲ ਰੱਖਿਆ ਹੈ, ਇਹੋ ਜਿਹੇ ਜਿਹੜੇ, ਠੀਕ ਹੈ, ਕ੍ਰਿਮੀਨਲਸ ਨੇ, ਉਹਨਾਂ ਦੇ ਨਾਲ ਜੇਲ੍ਹ ਦੇ ਵਿੱਚ ਰੱਖਿਆ ਹੈ। ਇੱਥੇ ਕੀ ਹੋਇਆ ਹੈ, ਕੀ ਪੂਰੀ ਰਿਪੋਰਟ ਹੈ? ਤੇ ਇੱਥੇ ਮਜੀਠੀਆ ਦਾ ਜਿਹੜਾ ਵਕੀਲ ਹੈ, ਉਹਨੇ ਬੇਲ ਪਾਈ ਏ, ਉਹਦੀ ਜ਼ਮਾਨਤ ਦੀ ਬੇਲ ਪਾਈ ਹੈ, ਠੀਕ ਹੈ। ਤੇ ਪੂਰੀ ਦੀ ਪੂਰੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਜੇਲ੍ਹ ਦੇ ਵਿੱਚੋਂ ਆ ਰਹੀ ਹੈ। ਯਾਨੀ ਕੈਦੀਆਂ ਦਾ ਬੜਾ ਜ਼ਿਕਰ ਹੋ ਰਿਹਾ ਸੀ, ਉਹਨਾਂ ਦੇ ਹੀ ਘਰ ਦੇ ਵਿੱਚੋਂ ਇੱਕ ਗੱਲ ਉੱਠਦੀ ਹੈ, ਕਹਿੰਦੇ ਜੀ ਕੈਦੀਆਂ ਦੇ ਨਾਲ Bikram Singh Majithia ਖੂੰਖਾਰ ਕੈਦੀਆਂ ਦੇ ਨਾਲ ਬੰਦ ਹੈ ਜੇਲ੍ਹ ਦੇ ਅੰਦਰ। ਕਈ ਵਾਰ ਉਹਨਾਂ ਦੇ ਵਕੀਲਾਂ ਨੇ ਵੀ ਜ਼ਿਕਰ ਕੀਤਾ, ਪਰ ਹੁਣ ਪੂਰੇ ਜੋਰਾਂ ਸ਼ੋਰਾਂ ਦੇ ਨਾਲ Bikram Singh Majithia ਦੀ ਜ਼ਮਾਨਤ ਦੀ ਅਰਜ਼ੀ ਫੇਰ ਤੋਂ ਯਾਨੀ ਪਟੀਸ਼ਨ ਪਾ ਦਿੱਤੀ ਹੈ, ਕਿਉਂਕਿ ਬੀਤੀ ਰਾਤ Bikram Singh Majithia ਕੈਦੀਆਂ ਤੋਂ ਕਹਿੰਦੇ ਬੜਾ ਖਤਰਾ ਸੀ। ਕਹਿੰਦੇ ਜੀ ਬੀਤੀ ਰਾਤ ਕੈਦੀਆਂ ਦੇ ਨਾਲ ਕਹਿੰਦੇ Bikram Majithia ਦਾ ਪੇਚਾ ਪੈ ਗਿਆ। ਯਾਨੀ ਇੱਕ ਐਸੇ ਕੈਦੀ ਜਿਨ੍ਹਾਂ ਨੂੰ ਮੌਤ ਦੀ ਸਜ਼ਾ, ਕਈ ਵਾਰ ਮੈਂ ਪਹਿਲਾਂ ਵੀ ਤੁਹਾਡੇ ਸਾਹਮਣੇ ਦੁਹਰਾਈ ਹੈ ਗੱਲ ਕਿ ਭਾਈ ਉਹਨਾਂ ਨੂੰ Bikram Singh Majithia ਦੇ ਜਿਹੜੇ ਨਾਲ ਕੈਦੀ ਨੇ, ਉਹਨਾਂ ਨੂੰ ਮੌਤ ਦੀ ਸਜ਼ਾ ਸੁਣਾਈ ਹੋਈ ਹੈ। ਇੱਕ ਦੇ ਉੱਤੇ ਪੌਸਕੋ ਧਾਰਾ ਲੱਗੀ ਹੈ, ਜਿਹੜੀ ਕਿ ਬੱਚਿਆਂ ਦਾ ਸ਼ੋਸ਼ਣ ਕਰਨਾ ਔਰ ਦੂਜੇ ਪਾਸੇ ਬੱਚਿਆਂ ਨੂੰ ਕਤਲ ਕਰ ਦੇਣਾ। ਇੱਕ ਬੰਦੇ ਨੇ ਤਾਂ ਕਈ ਸਾਰੇ ਬੱਚੇ ਮਾਰ ਦਿੱਤੇ ਨੇ ਔਰ ਦੂਜੇ ਤੇ ਵੀ ਪੌਸਕੋ ਲੱਗੀ ਹੋਈ ਹੈ, ਜਿਹੜੀ ਫਾਂਸੀ ਦੇ ਤਖਤੇ ਤੱਕ ਲੈ ਕੇ ਜਾਂਦੀ ਹੈ। ਤਾਂ ਹੁਣ Bikram Singh Majithia ਦੇ ਨਾਲ ਬੀਤੀ ਰਾਤ ਜੇਲ੍ਹ ਦੇ ਅੰਦਰ ਕੀ ਹੋਇਆ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਉਹਨਾਂ ਦੇ ਵਕੀਲ ਨੇ ਅਰਸ਼ਦੀਪ ਕਲੇਰ, ਜਿਹੜੇ ਕਿ ਭਾਈ ਲੰਮੇ ਸਮੇਂ ਤੋਂ ਉਹਦਾ ਜਿਹੜਾ ਕਿ ਪ੍ਰਚਾਰ ਵੀ ਕਰਦੇ ਆ ਰਹੇ ਸੀ, ਕਿਉਂਕਿ ਉਹਦੇ ਉਹ ਮੇਨ ਮੁੱਖ ਬੁਲਾਰੇ ਵੀ ਨੇ। ਜਿਹੜੇ ਅਰਸ਼ਦੀਪ ਕਲੇਰ ਉਹਨਾਂ ਦੇ ਵਕੀਲ ਨੇ, ਉਹ Bikram Singh Majithia ਦੇ ਮੇਨ ਮੁੱਖ ਬੁਲਾਰੇ ਵੀ ਨੇ ਔਰ ਦੂਜੇ ਪਾਸੇ ਨਾਲ ਹੀ ਨਾਲ ਉਹਨਾਂ ਦੇ ਐਡਵੋਕੇਟ ਨੇ, ਉਹਨਾਂ ਦੇ ਕੇਸ ਲੜ ਰਹੇ ਨੇ, ਬਹੁਤ ਸਾਰਾ ਪ੍ਰਚਾਰ ਵੀ ਕਰਦੇ ਨੇ।
ਤਾਂ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਬਾਹਰ ਕਢਾਉਣ ਦੇ ਲਈ ਉਹਨਾਂ ਨੇ ਇੱਕ ਪਟੀਸ਼ਨ ਪਾ ਦਿੱਤੀ ਹੈ। ਪਰ ਰਾਤ ਕੈਦੀਆਂ ਦੇ ਨਾਲ ਕੀ ਹੋਇਆ, ਇਹ ਬੜੀ ਦਿਲਚਸਪ ਕਹਾਣੀ ਹੈ, ਕਿਉਂਕਿ ਪਹਿਲਾ ਬਿਆਨ ਆਉਂਦਾ ਉਹਨਾਂ ਦੀ ਘਰਵਾਲੀ ਦਾ, ਕਹਿੰਦੀ ਜੀ ਮੇਰੇ ਪਤੀ ਨੂੰ ਬਹੁਤ ਵੱਡਾ ਖਤਰਾ ਹੈ। ਉਹਨਾਂ ਕੈਦੀਆਂ ਦਾ ਬੜਾ ਲੰਮਾ ਟਾਈਮ ਜ਼ਿਕਰ ਚੱਲਿਆ ਪੰਜਾਬ ਦੀਆਂ ਖਬਰਾਂ ਦੇ ਵਿੱਚ, ਹਰ ਹੈਡਲਾਈਨ ਦੇ ਵਿੱਚ Bikram Majithia ਦਾ ਇੱਕੋ ਜ਼ਿਕਰ ਚੱਲ ਰਿਹਾ ਸੀ। ਕਹਿੰਦੇ ਜੀ ਜਾਂ ਤਾਂ ਇਹਦੀ ਬੈਰਕ ਬਦਲ ਦਿੱਤੀ ਜਾਵੇ ਤੇ ਜਾਂ Bikram Majithia ਨੂੰ ਰਿਹਾ ਕਰ ਦਿੱਤਾ ਜਾਵੇ। ਯਾਨੀ ਉਹਦੀ ਪਟੀਸ਼ਨ ਪਾ ਦਿੱਤੀ ਹੈ ਹੁਣ ਜਿਹੜੀ ਵਕੀਲਾਂ ਨੇ ਹਾਈ ਕੋਰਟ ਦੇ ਅੰਦਰ ਕਿ ਬਿਕਰਮ ਸਿੰਘ ਜਿਹੜਾ ਮਜੀਠੀਆ, ਉਹਨਾਂ ਕੈਦੀਆਂ ਤੋਂ ਇੰਨਾ ਵੱਡਾ ਖਤਰਾ ਦੱਸਿਆ ਜਾ ਰਿਹਾ, ਕਹਿੰਦੇ ਜੀ ਉਹਨੂੰ ਜਾਨੋਂ ਮਾਰ ਸਕਦੇ ਨੇ, ਕਿਉਂਕਿ ਇਹ ਉਹਨਾਂ ਦੇ ਵਕੀਲਾਂ ਦੇ, ਉਹਨਾਂ ਦੇ ਘਰ ਵਾਲਿਆਂ ਦੇ ਤੇ ਬਾਕੀ ਜਿਹੜੇ ਹੋਰ ਇਹਨਾਂ ਦੇ ਵਰਕਰ ਨੇ, ਸਾਰੇ ਲੀਡਰਾਂ ਦੇ ਬਿਆਨ ਨੇ ਕਿ Bikram Majithia ਦੇ ਨਾਲ ਜੇਲ੍ਹ ਪ੍ਰਸ਼ਾਸਨ ਧੱਕਾ ਕਰ ਰਿਹਾ, ਪੰਜਾਬ ਦੀ ਸਰਕਾਰ ਧੱਕਾ ਕਰ ਰਹੀ ਹੈ। ਪਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ Bikram Singh Majithia ਤੇ ਭੜਕ ਚੁੱਕਿਆ। ਬਹੁਤ ਵੱਡੀ ਖਬਰ ਹੈ ਜਿਹੜੀ ਤੁਸੀਂ ਸੁਣਨ ਜਾ ਰਹੇ ਹੋ। ਇੱਕ ਇੱਕ ਕਰਕੇ ਦੋਵੇਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਪੰਜਾਬ ਦਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਇਸ Bikram Singh Majithia ਤੇ ਕਿਵੇਂ ਭੜਕ ਚੁੱਕੇ ਨੇ ਔਰ ਦੂਜੇ ਪਾਸੇ Bikram Majithia ਨੂੰ ਕੈਦੀਆਂ ਤੋਂ ਜਿਨ੍ਹਾਂ ਤੋਂ ਖਤਰਾ ਸੀ ਉਹਨਾਂ ਨੂੰ ਲੈ ਕੇ ਕੀ ਖਬਰ ਆ ਰਹੀ ਹੈ। ਤਾਂ ਹੁਣ ਪਹਿਲਾਂ ਪੰਜਾਬ ਦਾ ਮੁੱਖ ਮੰਤਰੀ ਕਿਉਂ ਭੜਕਿਆ Bikram Singh Majithia ਤੇ? ਦਰਅਸਲ ਦੇ ਵਿੱਚ ਪੰਜਾਬ ਦੀ ਸਰਕਾਰ ਨੂੰ ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਨੂੰ ਇੱਕ ਮਾਤ ਦੇਣ ਦੀ, ਯਾਨੀ ਇੱਕ ਝੂਠਾ ਕਰਾਰ ਦੇਣ ਦੀ ਕੋਸ਼ਿਸ਼ ਕੀਤੀ Bikram Singh Majithia ਨੇ, ਕਿਉਂਕਿ ਪਹਿਲਾ ਫੈਕਟ ਇਹਨਾਂ ਦਾ ਨਜ਼ਰ ਕਿੱਥੇ ਆਉਂਦਾ ਸੀ? ਕਹਿੰਦੇ ਜੀ ਇਹਨੇ ਬੰਗਲੌਰ ਤੋਂ ਇੱਕ ਵਕੀਲ ਬੁਲਾ ਲਿਆ ਕਰੋੜਾਂ ਰੁਪਏ ਦੀ ਫੀਸ ਦੇ ਕੇ ਕਿ ਮੇਰੀ ਜ਼ਮਾਨਤ, ਸਾਡੇ ਜਿਹੜੇ ਪੰਜਾਬ ਦੇ ਵਕੀਲ ਨੇ ਉਹ ਮੇਰੀ ਜ਼ਮਾਨਤ ਨਹੀਂ ਕਰਵਾ ਸਕਦੇ ਤੇ ਤੁਸੀਂ ਮੇਰੀ ਜ਼ਮਾਨਤ ਹੀ ਕਰਵਾ ਦਿਓ, ਤਾਂ ਕਿ ਪੰਜਾਬ ਦੀ ਸਰਕਾਰ ਨੂੰ ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਨੂੰ ਮੈਂ ਚਕਮਾ ਦੇ ਕੇ ਬਾਹਰ ਨਿਕਲ ਜਾਂ। ਪਰ ਨਹੀਂ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਉਸੇ ਗੱਲਾਂ ਨੂੰ ਲੈ ਕੇ ਭੜਕ ਚੁੱਕਿਆ। ਇੱਕ ਪਾਸੇ ਦਾ Bikram Singh Majithia ਨੇ ਆਪਣੀ ਗ੍ਰਿਫਤਾਰੀ ਦੇ ਵਿੱਚ ਰੁਕਾਵਟ ਪੈਦਾ ਕਰ ਦਿੱਤੀ ਕਿ ਮੌਜੂਦਾ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਇਸ ਤਰ੍ਹਾਂ ਦਾ ਸਾਬਤ ਕਰ ਦਈਏ ਪੰਜਾਬ ਦੇ ਅੰਦਰ ਕਿ ਸਾਡੇ ਤੋਂ ਪਾਵਰ ਜ਼ਿਆਦਾ ਨਹੀਂ ਹੈ। ਇਹ ਲੱਗਦਾ ਸੀ Bikram Majithia ਨੂੰ। ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਦੇ ਜਿਹੜੇ ਅਫਸਰ ਸੀ ਉਹਨਾਂ ਦੇ ਸਾਹਮਣੇ ਇੱਕ ਐਸਾ ਢੋਂਗ ਰਚਿਆ ਕਿ ਉਹਨਾਂ ਨੂੰ ਖੜਾ ਕੇ ਰੱਖਿਆ ਆਪਣੇ ਦਫ਼ਤਰ ਦੇ ਅੰਦਰ ਤੇ ਆਪ ਉਹ ਕੁਰਸੀ ਤੇ ਬੈਠਾ ਰਿਹਾ। ਤੇ ਫੇਰ ਪੰਜਾਬ ਦਾ ਮੁੱਖ ਮੰਤਰੀ ਨਾ ਭੜਕੇ ਤਾਂ ਹੋ ਨਹੀਂ ਸਕਦਾ ਕਿ ਪੰਜਾਬ ਦੇ ਲੋਕਾਂ ਦੇ ਨਾਲ ਪੰਜਾਬ ਦੀ ਸਰਕਾਰ ਨੇ ਉਸੇ ਦਿਨ ਤੋਂ ਐਲਾਨ ਕਰ ਦਿੱਤਾ ਸੀ, ਕਹਿੰਦੇ ਜੀ Bikram Singh Majithia ਪਹਿਲਾਂ ਦੀਆਂ ਸਰਕਾਰਾਂ ਨੇ ਚੱਕਿਆ ਜ਼ਰੂਰ ਸੀ, ਪਰ ਦਰਅਸਲ ਦੇ ਵਿੱਚ ਕਹਿੰਦੇ ਜੀ ਉਹ ਜ਼ਮਾਨਤ ਤੇ ਛੁੱਟ ਜਾਂਦਾ ਸੀ, ਪਰ ਹੁਣ ਕਹਿੰਦੇ ਅਸੀਂ ਪੱਕੇ ਪੈਰਾਂ ਤੇ ਹੋ ਕੇ ਚੱਕਿਆ ਤੇ ਹੁਣ ਇਹਨੂੰ ਜੇਲ੍ਹ ਦੇ ਵਿੱਚੋਂ ਕਢਾਉਣ ਦੇ ਲਈ ਪੂਰੇ ਬਾਦਲ ਪਰਿਵਾਰ ਦਾ, ਉਹ ਬੰਗਲੌਰ ਤੱਕ ਦੇ ਵਕੀਲਾਂ ਦਾ ਤੇ ਇਹਨਾਂ ਦੇ ਅਰਸ਼ਦੀਪ ਕਲੇਰ ਜਿਹੜੇ ਇਹਨਾਂ ਦੇ ਵਕੀਲ ਨੇ, ਐਡਵੋਕੇਟ ਨੇ ਇਹਨਾਂ ਦੇ, ਉਹਨਾਂ ਦਾ ਵੀ ਬੜਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਤੇ ਉਹਨਾਂ ਨੇ ਇੱਕ ਹੁਣ ਕੋਰਟ ਦੇ ਅੰਦਰ ਪਟੀਸ਼ਨ ਪਾ ਦਿੱਤੀ ਹੈ। ਤੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਜਿਹੜੇ ਕੈਦੀ ਬੰਦ ਸੀ, ਦੋ ਖੂੰਖਾਰ ਕੈਦੀ ਬੰਦ ਨੇ, ਇਹ ਖਬਰਾਂ ਤੁਸੀਂ ਪਹਿਲਾਂ ਵੀ ਸੁਣੀਆਂ ਨੇ। ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਦੇ ਨਾਲ ਉਹਨਾਂ ਕੈਦੀਆਂ ਦਾ ਪੇਚਾ ਪੈ ਚੁੱਕਿਆ। ਹੁਣ ਕਿਵੇਂ ਪੈ ਚੁੱਕਿਆ, ਇਹ ਵੀ ਸੁਣ ਲਓ ਜਰਾ। ਹੁਣ ਦੋ ਕੈਦੀ ਬੰਦ ਨੇ, ਇੱਕ ਕੈਦੀ ਦੇ ਉੱਤੇ ਪੌਸਕੋ ਧਾਰਾ ਲੱਗੀ ਹੈ ਜਿਹੜੀ ਕਿ ਫਾਂਸੀ ਦੇ ਤਖਤੇ ਤੱਕ ਲੈ ਕੇ ਜਾਂਦੀ ਹੈ, ਕਿਉਂਕਿ ਉਸ ਨੇ ਬੱਚਿਆਂ ਦਾ ਸ਼ੋਸ਼ਣ ਕਰਕੇ ਬੱਚਿਆਂ ਦਾ ਕਤਲ ਕਰ ਦਿੱਤਾ ਸੀ। ਔਰ ਦੂਜੇ ਤੇ ਕਿਹੜੀ ਧਾਰਾ ਲੱਗੀ ਹੈ ਜੀ? ਯਾਨੀ ਮੌਤ ਦੀ ਸਜ਼ਾ, ਉਸ ਨੂੰ ਵੀ ਮੌਤ ਦੀ ਸਜ਼ਾ, ਯਾਨੀ ਦੋਵਾਂ ਨੂੰ ਮੌਤ ਦੀ ਸਜ਼ਾ ਸੁਣਾਈ ਹੈ। ਤਾਂ ਜੱਜ ਸਾਹਿਬ ਨੇ ਮੌਤ ਦਾ ਫਰਮਾਨ ਉਹਨਾਂ ਨੂੰ ਸੁਣਾਇਆ ਹੋਇਆ, ਉਹਨਾਂ ਨੂੰ ਹੁਣ ਮੌਤ ਦਾ ਭੈ ਨਹੀਂ ਹੈਗਾ, ਚਾਹੇ ਉਹ ਜੋ ਮਰਜ਼ੀ ਵੀ ਕਰ ਸਕਣ। ਤਾਂ ਜੇਲ੍ਹ ਦੇ ਅੰਦਰ ਬਿਕਰਮ ਸਿੰਘ ਮਜੀਠੀਆ ਦੀਆਂ ਨੀਂਦਾਂ ਉਡਾ ਦਿੱਤੀਆਂ ਨੇ ਇਹਨਾਂ ਦੋ ਕੈਦੀਆਂ ਨੇ। ਤਾਂ ਦੂਜੇ ਪਾਸੇ ਆ ਜਾਓ ਵੀ ਜਿਹੜੇ ਬਾਹਰਲੇ ਪਾਸੇ ਇਹਨਾਂ ਦੇ ਪਰਿਵਾਰ ਦੇ ਲੋਕ, ਇਹਨਾਂ ਦੀ ਲੀਡਰਸ਼ਿਪ, ਇਹਨਾਂ ਦੇ ਵਰਕਰ ਜਾਂ ਪੂਰਾ ਬਾਦਲ ਪਰਿਵਾਰ, ਇਹਨਾਂ ਨੂੰ ਦਰਅਸਲ ਦੇ ਵਿੱਚ ਹੱਥਾਂ ਪੈਰਾਂ ਦੀ ਪੈ ਗਈ ਹੈ, ਕਿਉਂਕਿ Bikram Singh Majithia ਦੇ ਨਾਲ ਦੋ ਕਾਤਲ ਬੰਦ ਹੋਣ। ਕਹਿੰਦੇ ਜੀ Bikram Singh Majithia orange category ਦਾ ਬੰਦਾ ਹੈ, ਇਹਨੂੰ ਕਹਿੰਦੇ ਜੀ ਅਲੱਗ ਸੈੱਲ ਦੇਣਾ ਚਾਹੀਦਾ। ਉਹਨਾਂ ਕੈਦੀਆਂ ਦੇ ਨਾਲ ਦਰਅਸਲ ਦੇ ਵਿੱਚ ਕਿਉਂ ਰੱਖਿਆ, ਇਹ ਮਾਮਲਾ ਤੁਹਾਡੇ ਸਾਹਮਣੇ ਧਰਦੇ ਆ। ਪੰਜਾਬ ਦੀ ਸਰਕਾਰ ਜਾਣਦੀ ਆ, ਪੰਜਾਬ ਦੇ ਸਾਰੇ ਲੋਕ ਜਾਣਦੇ ਨੇ ਕਿ Bikram Singh Majithia ਹਰ ਹਾਲ ਦੇ ਵਿੱਚ ਦੋਸ਼ੀ ਹੈ। ਦੋਸ਼ੀ ਕਰਾਰ ਪੰਜਾਬ ਦੇ ਲੋਕਾਂ ਨੇ ਵੀ ਦਿੱਤਾ ਹੈ, ਨਾਲ ਨਾਲ ਅਦਾਲਤਾਂ ਦੇ ਔਰ ਪੰਜਾਬ ਦੀ ਸਰਕਾਰ ਦੇ। ਤਾਂ ਹੁਣ Bikram Singh Majithia ਨੂੰ ਅਹਿਸਾਸ ਕਰਵਾਉਣ ਦੇ ਲਈ ਪੰਜਾਬ ਦੀ ਸਰਕਾਰ ਨੇ ਜਾਂ ਪੰਜਾਬ ਦੀ ਉਸ ਜੇਲ੍ਹ ਪ੍ਰਸ਼ਾਸਨ ਨੇ ਇੱਕ ਬਹੁਤ ਵਧੀਆ ਜਿਹੜੀ ਕਿ ਇੱਕ ਮੁਹਿੰਮ ਰਚੀ ਹੈ ਕਿ ਇਸ Bikram Singh Majithia ਨੂੰ ਉਹ ਖੌਫ ਪੈਦਾ ਕਰੋ ਕਿ ਜਿਹੜਾ ਪੰਜਾਬ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਸਿੱਧੇ ਤੌਰ ਦੇ ਉੱਤੇ ਧਮਕੀਆਂ ਦਿੰਦੇ ਸੀ ਕਿ ਸਾਡੇ ਘਰ ਦੇ ਵਿੱਚ ਪੰਜਾਬ ਦਾ ਪ੍ਰਸ਼ਾਸਨ, ਪੰਜਾਬ ਦਾ ਡੀਜੀਪੀ ਹੋਵੇ ਚਾਹੇ, ਉਹਨਾਂ ਨੂੰ ਵੀ ਧਮਕੀ ਦਿੱਤੀ ਹੈ, ਕਹਿੰਦੇ ਸਾਡੇ ਘਰੇ ਪੁੱਛ ਕੇ ਵੜਦੀ ਹੈ ਪੁਲਿਸ। ਇਹ ਬਾਦਲ ਪਰਿਵਾਰ ਦਾ ਰੁਤਬਾ ਤੇ ਇਹਨਾਂ ਮਜੀਠੀਆਂ ਦਾ ਜਿਹੜਾ ਕਿ ਭੁਲੇਖਾ ਸੀ, ਉਹ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਢ ਦਿੱਤਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ।
ਓਕੇ ਜੀ, ਇਹ ਰਿਪੋਰਟ ਤੁਸੀਂ ਵੇਖੀ ਏ। ਇੱਥੇ ਮਜੀਠੀਏ ਨੂੰ ਇਹ ਭੁਲੇਖਾ ਸੀ ਕਿ ਭਗਵੰਤ ਮਾਨ ਸਰਕਾਰ ਉਹਦੇ ਖਿਲਾਫ ਐਕਸ਼ਨ ਨਹੀਂ ਲਵੇਗੀ, ਲੇਕਿਨ ਇੱਥੇ ਭਗਵੰਤ ਮਾਨ ਸਰਕਾਰ ਨੇ ਮਜੀਠੀਏ ਨੂੰ ਇਹੋ ਜਿਹਾ ਸਬਕ ਸਿਖਾਇਆ ਕਿ ਮਜੀਠੀਆ ਸਾਰੀ ਜ਼ਿੰਦਗੀ ਨਹੀਂ ਭੁੱਲੇਗਾ। ਤੇ ਹੁਣ ਮਜੀਠੀਏ ਦੀ ਜਿਹੜੀ ਬੇਲ ਹੈ, ਉਹ ਵੀ ਹੋਣਾ ਮੁਸ਼ਕਲ ਹੋ ਗਿਆ। ਨਾਲ ਇੱਥੇ ਮਜੀਠੀਏ ਨੂੰ اوہ ਕ੍ਰਿਮੀਨਲਸ ਦੇ ਨਾਲ ਇਸ ਲਈ ਬੰਦ ਕੀਤਾ ਗیا ਕਿਉਂਕਿ ਮਜੀਠੀਆ ਆਪ ਵੀ ਤਾਂ ਇਹੋ ਜਿਹਾ ਹੀ ਹੈ, ਠੀਕ ਹੈ। ਮਜੀਠੀਆ ਨੇ ਕਿੰਨੇ ਮਾਵਾਂ ਦੇ ਜਿਹੜੇ ਪੁੱਤ ਨੇ ਉਹ ਖੋਹਤੇ, ਠੀਕ ਹੈ। ਤੇ ਹੁਣ ਉਹ ਇਹ ਗੱਲ ਕਰਦਾ ਪਿਆ ਕਿ ਇਹ ਤਾਂ ਕ੍ਰਿਮੀਨਲ ਨੇ ਜਿਹੜੇ ਮੇਰੇ ਨਾਲ ਨੇ, ਤੇ ਇਹ ਨਾ ਹੋਏ ਕਿ ਮੇਰੇ ਤੇ ਹੀ ਚੜ੍ਹਾਈ ਕਰ ਦੇਣ, ਮੈਨੂੰ ਮਾਰ ਕੁੱਟ ਛੱਡਣ, ٹھیک ਹੈ। ਤੇ ਇਹ ਜਿਹੜੀ ਗੱਲ ਹੈ ਨਾ, ਇਹੋ ਜਿਹੀ ਗੱਲ ਕੀਤੀ ਜਾਂਦੀ ਪਈ ਹੈ। ਲੇਕਿਨ ਇੱਥੇ ਵੇਖਿਆ ਜਾਏ ਤੇ ਮਜੀਠੀਆ ਵੀ ਇਹਨਾਂ ਲੋਕਾਂ ਦੇ ਨਾਲ ਦਾ ਹੀ ਹੈ, ਤੇ ਮਜੀਠੀਏ ਨੂੰ ਵੀ ਇਹੋ ਜਿਹੀ ਸਖਤ ਸਜ਼ਾ ਲੱਭਣੀ ਚਾਹੀਦੀ ਹੈ ਜਿਹੋ ਜਿਹੀ ਇਹੋ ਜਿਹੇ ਕ੍ਰਿਮੀਨਲਸ ਨੂੰ ਲੱਭਦੀ ਹੈ। ਤੁਸੀਂ ਮੇਰੀ ਗੱਲ ਨਾਲ ਐਗਰੀ ਕਰਦੇ ਹੋ ਜਾਂ ਨਹੀਂ, ਤੁਸੀਂ ਲਾਜ਼ਮੀ ਦੱਸਣਾ। ਤੇ ਇੱਥੇ ਲਾਈਕ ਜਿਹੜਾ ਵਕੀਲ ਹੈ, ਉਹ ਅੱਗੇ ਪਿੱਛੇ ਜਿਹੜਾ ਬੇਲਾਂ ਦੀਆਂ ਜਿਹੜੀਆਂ ਦਰਖਾਸਤਾਂ ਨੇ ਉਹ ਪਾਉਂਦਾ ਪਿਆ। ਤੇ ਮਜੀਠੀਏ ਦੀ ਬੇਲ ਜਿਹੜੀ ਉਹ ਹੋਣਾ ਬਹੁਤ ਮੁਸ਼ਕਲ ਹੈ, ਕਿਉਂਕਿ ਹੁਣ ਮਜੀਠੀਏ ਤੇ ਜਿਹੜੇ ਕੇਸ ਪੱਕੇ ਹੋਏ ਦੇ ਨੇ, ਉਹਨਾਂ ਨੂੰ ਇਹ ਨਹੀਂ ਕਿਹਾ ਜਾ ਸਕਦਾ ਕਿ ਮਜੀਠੀਆ ਇਹਦੇ ਵਿੱਚ ਅਕਿਊਜ਼ਡ ਨਹੀਂ ਹੈ, ਮਜੀਠੀਆ ਨੇ ਇਹੋ ਜਿਹਾ ਕੁਝ ਨਹੀਂ ਕੀਤਾ। ਮਜੀਠੀਆ ਤੋਂ ਬਹੁਤ ਕੁਝ ਪ੍ਰੂਫ ਹੁੰਦਾ ਜਾਂਦਾ ਪਿਆ। ਤੇ ਜ਼ਾਹਿਰ ਜਿਹੀ ਗੱਲ ਹੈ, ਇੱਥੇ ਕਿਹਾ ਜਾਂਦਾ ਹੈ ਕਿ ਲਾਈਕ ਤੁਸੀਂ ਕਿੰਨੀ ਦੇਰ ਜਿਹੜਾ ਭੈੜੇ ਕੰਮ ਕਰ ਲਓਗੇ, ਇੱਕ ਨਾ ਇੱਕ ਦਿਨ ਜਿਹੜੀ ਰੱਬ ਦੀ ਲਾਠੀ ਉਹ ਤੁਹਾਨੂੰ ਪੈਣੀ ਹੈ। ਤੇ ਇੱਥੇ ਮਜੀਠੀਏ ਨੂੰ ਵੀ ਨਾ ਰੱਬ ਦੀ ਲਾਠੀ ਪਈ ਦੀ ਹੈ। ਤੁਸੀਂ ਕੀ ਕਹੋਗੇ, ਤੁਹਾਡਾ ਕੀ ਕਹਿਣਾ, ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।